ਜੋ ਕੁਝ ਕਹਿਣਾ ਕਹੂੰ ਪਤੇ ਦਾ, ਨਾ ਘੱਟ ਨਾ ਬੇਲੋੜਾ। ਜੋ ਕੁਝ ਕਹਿਣਾ ਕਹੂੰ ਪਤੇ ਦਾ, ਨਾ ਘੱਟ ਨਾ ਬੇਲੋੜਾ। ਊੜੇ ਨੂੰ ਤਿੰਨ ਲਗਾਂ ਲੱਗਦੀਆਂ, ਔਂਕੜ ਦੁਲੈਂਕੜ ਹੋੜਾ। ਊੜੇ ਦਾ ਮੂੰਹ ਖੁੱਲ ਜੇ ਲੱਗ ਜੇ ਜਦੋਂ ਇਸ ਨੂੰ ਹੋੜਾ। ਊੜੇ ਦਾ ਮੂੰਹ ਖੁੱਲ ਜੇ ਲੱਗ ਜੇ ਜਦੋਂ ਇਸ ਨੂੰ ਹੋੜਾ। ਸਭ ਕੁਝ ਮਿਲੇ ਪੰਜਾਬੀ ਅੰਦਰ, ਕਿਸੇ ਨਾ ਚੀਜ਼ ਦਾ ਤੋੜਾ। ਉਹ ਸੱਦਦੀ ਮਾਂ ਬੋਲੀ, ਪਾ ਪੁੱਤਰਾ ਘਰ ਮੋੜਾ। ਉਹ ਸੱਦਦੀ ਮਾਂ ਬੋਲੀ, ਪਾ ਪੁੱਤਰਾ ਘਰ ਮੋੜਾ। ਉਹ ਸੱਦਦੀ ਮਾਂ ਬੋਲੀ। ਐੜੇ ਨੂੰ ਕੁੱਲ ਚਾਰ ਲਗਾਂ ਹੀ ਲੱਗਣ ਸੋਹਣਿਆ ਚੰਨਾ। ਵੇਖੀਂ ਟਪਲਾ ਖਾ ਨਾ ਜਾਈਂ, ਹੋ ਜਾ ਜਮਾਂ ਚੁਕੰਨਾ। ਮੁਕਤਾ ਲਗ ਚਿੰਨ੍ਹ ਰਹਿਤ ਬਾਕੀ ਦੀਆਂ ਦੁਲਾਂ ਕਨੌੜਾ ਕੰਨਾ। ਮੁਕਤਾ ਲਗ ਚਿੰਨ੍ਹ ਰਹਿਤ ਬਾਕੀ ਦੀਆਂ ਦੁਲਾਂ ਕਨੌੜਾ ਕੰਨਾ। ਪੰਜਾਬੀ ਦੇ ਸ਼ਬਦਾਂ ਦੀ ਚੂਰੀ ਦਾ ਛਕ ਕੇ ਛੰਨਾ, ਉਹ ਫਿੱਕੇ ਲੱਗਦੇ ਐ। ਮਿਸ਼ਰੀ ਸ਼ਹਿਦ ਗੁੜ ਗੰਨਾ, ਉਹ ਫਿੱਕੇ ਲੱਗਦੇ ਐ। ਮਿਸ਼ਰੀ ਸ਼ਹਿਦ ਗੁੜ ਗੰਨਾ ਜੀ ਫਿੱਕੇ ਲੱਗਦੇ ਐ। ਈੜੀ ਨੇ ਵੀ ਤੀਜੀ ਥਾਂ ਤੇ ਆਪਣੀ ਮਹਿਕ ਖਿਲਾਰੀ। ਈੜੀ ਨੇ ਵੀ ਤੀਜੀ ਥਾਂ ਤੇ ਆਪਣੀ ਮਹਿਕ ਖਿਲਾਰੀ। ਈੜੀ ਨੂੰ ਤਿੰਨ ਲਗਾਂ ਲੱਗਦੀਆਂ, ਲਾਂ ਸਿਹਾਰੀ ਤੇ ਬਿਹਾਰੀ। ਜਦੋਂ ਪੰਜਾਬੀ ਵਰਨਾਂ ਦੀ ਮਾਲਾ ਮੈਂ ਘੋਖ ਵਿਚਾਰੀ। ਜਦੋਂ ਪੰਜਾਬੀ ਵਰਨਾਂ ਦੀ ਮਾਲਾ ਮੈਂ ਘੋਖ ਵਿਚਾਰੀ। ਇਕਤਾਲੀ ਜਣਿਆਂ ਚੋਂ ਚਾਲੀ ਮਰਦ ਸਿਰਫ ਇੱਕ ਨਾਰੀ, ਉਹ ਮਾਂ ਦੇ ਜਾਇਆਂ ਤੋਂ। ਈੜੀ ਭੈਣ ਬਲਿਹਾਰੀ, ਉਹ ਮਾਂ ਦੇ ਜਾਇਆਂ ਤੋਂ। ਈੜੀ ਭੈਣ ਬਲਿਹਾਰੀ, ਉਹ ਮਾਂ ਦੇ ਜਾਇਆਂ ਤੋਂ। ਕੋਠੇ ਦਾ ਰਣਜੀਤ ਰਮਾਣਾ ਸਭ ਨੂੰ ਬੇਨਤੀ ਕਰਦਾ, ਇਹ ਤਾਂ ਠੀਕ ਹੈ ਹੋਰ ਭਾਸ਼ਾਵਾਂ ਪੜ੍ਹੇ ਬਿਨਾਂ ਨਹੀਂ ਸਰਦਾ, ਪਰ ਆਪਣੀ ਮਾਂ ਬੋਲੀ ਦਾ ਸਤਿਕਾਰ ਫਰਜ਼ ਹਰ ਘਰ ਦਾ। ਪਰ ਆਪਣੀ ਮਾਂ ਬੋਲੀ ਦਾ ਸਤਿਕਾਰ ਫਰਜ਼ ਹਰ ਘਰ ਦਾ। ਪੰਜਾਬੀ ਚੋਂ ਉਹ ਪੰਜਾਬੀ ਚੋਂ ਮਹਾਂਪੁਰਖਾਂ ਦੀ ਮਿਹਰ ਦਾ ਅੰਮ੍ਰਿਤ ਵਰਦਾ, ਉਹ ਮਾਂ ਦੀ ਬੋਲੀ ਐ। ਮੱਖਣ ਲੱਸੀ ਤੇ ਤਰਦਾ, ਉਹ ਮਾਂ ਦੀ ਬੋਲੀ ਐ। ਮੱਖਣ ਲੱਸੀ ਤੇ ਤਰਦਾ ਜੀ ਮਾਂ ਦੀ ਬੋਲੀ ਐ।